ਇਨੂੰ ਮਹਾਰਾਜ ਨੇ ਕਿਹਾ ਸਰੰਜਾਮ ਲਾਗ ਭਵਜਲ ਤਰਨ ਕੈ ਜਨਮ ਬ੍ਰਿਥਾ ਜਾਤ ਰੰਗ ਮਾਇਆ ਭਾਈ ਸਾਰਾ ਜਨਮ ਵਿਰਥ ਹੋ ਜਣ ਜਿਹੜਾ ਤੂੰ ਕੰਮ ਕਰਦਾ ਇਹ ਦੋ ਕਡੀਆਂ ਜੱਪਿਆ ਹੋਇਆ ਨਾਮ ਤੇਰੇ ਨਾਲ ਜਾਣੇ ਜਿੱਥੇ ਕੋਈ ਕੰਮ ਨਹੀਂ ਆਏਗਾ ਉੱਥੇ ਵਹਿਗੁਰੂ ਦਾ ਨਾਮ ਕੰਮ ਆਏਗਾ ਜਿੱਥੇ ਕਿਸੇ ਚੀਜ਼ ਦੀ ਸਹਾਇਤਾ ਨਹੀਂ ਹੋਣੀ ਉੱਥੇ ਨਾਮ ਨੇ ਸਹਾਇਤਾ ਕਰਨੀ ਜੇ ਮਾਤਾ ਪਿਤਾ ਸੁੱਧ ਨੀਤ ਨਾ ਭਾਈ ਮਨ ਉਘਾ ਨਾਮ ਤੇਰੇ ਸੰਗ ਸਹਾਈ ਜੇ ਮਹਾ ਭਯਾਨ ਦੂਤ ਜਮ ਦਲੇ ਤੈ ਕੇਵਲ ਨਾਮ ਸੰਗ ਤੇਰੇ ਚਲੇ ਉਹ ਕੇਵਲ ਨਾਮ ਜਿਹਨੂੰ ਕਹੋ ਮਿਲ ਸਾਧ ਸੰਗਤ ਭਜ ਕੇ ਵਲ ਨਾਮ ਨਾਮ ਜਪ ਸੰਗਤ ਵਿੱਚ ਬੈ ਕੇ ਇੱਕ ਰਾਜਾ ਉਹਨੇ ਬਹੁਤ ਲੰਬਾ ਸਮਾਂ ਰਾਜ ਕੀਤਾ ਤਾਂ ਰਾਜ ਕਰਕੇ ਨੇ ਬਹੁਤ ਦੌਲਤ ਜਮਾ ਕੀਤੀ ਬਹੁਤ ਇਰਹਾਸਤਾਂ ਆਪਣੇ ਵਿੱਚ ਮਲਾਈਆਂ ਅਖੀਰ ਉਹਦਾ ਮਨ ਜਿਹੜਾ ਹੈ ਉਹ ਅੰਦਰੋਂ ਬਹੁਤ ਦੁਖੀ ਰਹਿਣ ਲੱਗ ਪਿਆ ਨਾ ਉਹਦੀ ਅੱਗੇ اولاد ਚੰਗੀ ਨਿਕਲੀ ਨਾ ਉਹਨੂੰ ਰਾਜ ਭਾਗ ਵਿੱਚ ਸੁੱਖ ਮਿਲਿਆ ਨਾ ਮਖਮਲੀ ਸੇਜਾਂ ਉੱਤੇ ਸੁੱਖ ਮਿਲਿਆ ਬਹੁਤ ਕੁਝ ਇਕੱਠਾ ਕਰਕੇ ਭੋਗ ਕੇ ਵੀ ਮਨ ਨਹੀਂ ਸੁਖਿਆ ਤਾਂ ਸਾਥ ਸੰਗਤ ਉਹ ਦੁਖੀ ਹੋਇਆ ਮਨ ਬਹੁਤ ਸਾਰੇ ਰਾਜੇ ਅਖੀਰ ਵਿੱਚ ਪਾਗਲ ਹੋ ਕੇ ਮਰੇ ਕਿਉਂਕਿ ਇਹ ਮਾਇਆ ਬੰਦੇ ਨੂੰ পাগল ਕਰ ਦਿੰਦੀ ਹੈ ਤਾਂ ਜਦੋਂ ਉਹ ਰਾਜੇ ਦੀ ਹਾਲਤ ਇਸ ਤਰ੍ਹਾਂ ਦੀ ਹੋਣ ਲੱਗ ਪਈ ਉਹਦਾ ਵਜ਼ੀਰ ਬੜਾ ਸਿਆਣਾ ਸੀ ਉਹਨੇ ਕਹਿ ਦਿੱਤੀ ਫਾਨੀ ਜਗ੍ਹਾ ਇੱਕ ਮਹਾਪੁਰਸ਼ ਹੈ ਸਾਧੂ ਹੈ ਜਿਹਦੇ ਕੋਲ ਚੱਲੋਂ ਉਹਦੇ ਕੋਲ ਗਿਆ ਮਨ ਨੂੰ ਸ਼ਾਂਤੀ ਮਿਲਦੀ ਤੋ ਤੁਰਪੇ ਕਹਿੰਦਾ ਚਲੋ ਫਿਰ ਰਾਜਾ ਉਹ ਵਜ਼ੀਰ ਦੇ ਨਾਲ ਆਪਣੇ ਸੈਨਿਕਾਂ ਸਪਾਈਆਂ ਨਾਲ ਪਹੁੰਚਿਆ ਜਦੋਂ ਉਹ ਫਕੀਰ ਕੋਲ ਗਿਆ ਉਹਨੂੰ ਜਾਂਦੇ ਆ ਮਹਾਤਮਾ ਨੂੰ ਉਹ ਆਪਣੇ ਹੰਕਾਰ ਵਿੱਚ ਬੋਲ ਕੇ ਦੱਸਦਾ ਕਹਿੰਦਾ ਮੈਂ ਐਡਾ ਵੱਡਾ ਰਾਜਾ ਹਾਂ ਇੰਨੀਆਂ ਰਿਆਸਤਾਂ ਮੇਰੇ ਰਾਜ ਵਿੱਚ ਨੇ ਇੰਨੀ ਮੇਰੇ ਕੋਲ ਫੌਜ ਸੈਨਾ ਹੈ ਅੱਜ ਤੱਕ ਮੈਂ ਕਿਸੇ ਕੋਲ ਕੁਝ ਮੰਗਣ ਨਹੀਂ ਗਿਆ ਜੋ ਕੁਝ ਮੈਨੂੰ ਚਾਹੀਦਾ ਮੈਂ ੱੱਕੇ ਨਾਲ ਉਹ ਖੋ ਲੈਣਾ ਜੇ ਕਿਸੇ ਨੂੰ ਬੁਲਾਉਣਾ ਮੈਂ ਆਪਣੇ ਦਰਬਾਰ ਵਿੱਚ ਸੱਦਦਾ ਜੇ ਕੋਈ ਚੀਜ਼ ਚਾਹੀਦੀ ਮੈਂ ਉਹ ਆਪਣੇ ਹੁਕਮ ਨਾਲ ਮੰਗਾ ਲੈਂਦਾ ਪਰ ਕਹਿੰਦਾ ਜਿਵੇਂ ਪਹਿਲੀ ਵਾਰ ਤੁਹਾਡੇ ਕੋਲ ਮਹਾਤਮਾ ਜੀ ਕੋਈ ਕੁਝ ਮੰਗਣ ਆਇਆ ਹੈ ਮੇਰਾ ਮਨ ਬਹੁਤ ਦੁਖੀ ਰਹਿੰਦਾ ਹੈ ਰਾਜ ਭਾਗ ਸਭ ਕੁਝ ਹੈ ਨਾ ਮੇਰੀ اولاد ਅੱਗੇ ਪੁੱਤਰ ਕੋਈ ਚੰਗੇ ਨਿਕਲੇ ਨੇ ਰਾਜ ਭਾਗ ਮਖਮਲੀ ਸੱਜਾਂ ਤੇ ਸੁੱਖ ਨਹੀਂ ਮਿਲ ਰਿਹਾ ਇਹ ਕਈ ਵਾਰ ਜ਼ਿੰਦਗੀ ਚ ਇਸ ਤਰ੍ਹਾਂ ਹੁੰਦਾ ਹੈ ਜਿਸ ਤਰ੍ਹਾਂ ਬਹੁਤ ਕਿਸੇ ਗ੍ਰਹਿ ਚਿੰਤਾ ਕੋਠੀ ਬਹੁਤ ਵੱਡੀ ਹੋਏਗੀ ਪੈਸਾ ਬਹੁਤ ਹੋਏਗਾ ਪਰ ਨੀਂਦ ਨਹੀਂ ਸਹੀ ਆਏਗੀ ਮਕਮਲੀ ਸਿੱਧਾਂ ਹੋਣਗੀਆਂ ਤੁਹਾਨੂੰ ਨੀਂਦ ਲਈ ਗੋਲੀ ਖਾਣੀ ਪੈਂਦੀ ਆ ਤਉ ਰਾਜਾ ਵਿਚਾਰਾ ਬਹੁਤ ਦੁਖੀ ਉਹਨੇ ਮਹਾਤਮਾ ਨੂੰ ਕਿਹਾ ਮਨ ਸੁਖੀ ਹੋ ਜਾਏ ਅੰਦਰੋਂ ਮੰਤਰਪਤ ਹੋ ਜਾਏ ਕਿਸੇ ਤਰ੍ਹਾਂ ਕਹਿੰਦੋਂ ਉਹਦੇ ਵਾਸਤੇ ਮੈਨੂੰ ਕੋਈ ਇਲਾਜ ਦੱਸੋ ਹੁਣ ਮਹਾਤਮਾ ਜਾਣਦਾ ਸੀ ਗੱਲਾਂ ਨਾਲ ਇਹਦੇ ਉੱਤੇ ਅਸਰ ਨਹੀਂ ਹੋਣਾ ਇਹਨੂੰ ਕੋਈ ਪ੍ਰੈਕਟੀਕਲ ਵਿਖਾਉਣਾ ਚਾਹੀਦਾ ਤੂੰ ਮਹਾਤਮਾ ਸਮਝ ਗਏ ਵੀ ਰਾਜਾ ਜਿਹੜਾ ਸਵਾਲ ਕਰ ਰਿਹਾ ਨਾ ਇਹ ਦਿਲੋਂ ਕਰ ਰਿਹਾ ਹੈ ਇਹ ਮਨੋਂ ਚਾਹੁੰਦਾ ਹੈ ਕਿ ਮੈਨੂੰ ਸੁੱਖ ਮਿਲ ਜਾਏ ਦੋ ਤਰ੍ਹਾਂ ਦੇ ਸਵਾਲ ਹੁੰਦੇ ਨੇ ਇੱਕ ਬੰਦੇ ਦੇ ਦਿਲ ਚੋਂ ਨਿਕਲਦਾ ਇੱਕ ਦਿਮਾਗ ਚੋਂ ਪੈਦਾ ਹੁੰਦਾ ਜਿਹੜੇ ਦਿਮਾਗੀ ਸਵਾਲ ਨੇ ਦਿਮਾਗੀ ਪ੍ਰਸ਼ਨ ਕੋਈ ਕਰਚਨ ਨੇ ਉਹ ਸਿਰਦਰਦੀ ਦਾ ਕਾਰਨ ਬਣਦੇ ਨੇ ਬਹੁਤ ਲੋਕਾਂ ਕੋਲ ਦਿਮਾਗੀ ਸਵਾਲ ਨੇ ਅੱਜ ਔਰ ਮਾਫ ਕਰਿਓ ਉਹ ਸਵਾਲ ਉਹਨਾਂ ਦੇ ਨਹੀਂ ਹੈ ਉਹ ਕਿਸੇ ਹੋਰ ਕੋਲੋਂ ਸੁਣੇ ਹੋਏ ਨੇ ਦਿਮਾਗ ਵਿੱਚ ਰੱਖੇ ਹੋਏ ਨੇ ਵੀ ਆਪਾਂ ਕਰਨੇ ਨੇ ਸਵਾਲ ਬਹੁਤ ਲੋਕਾਂ ਦੇ ਸਵਾਲ ਹੀ ਨਹੀਂ ਮੁੱਕ ਰਹੇ ਇਹ ਸਵਾਲ ਬਹੁਤ ਲੋਕਾਂ ਨੂੰ ਹੁੰਦਾ ਹੈ ਆ ਵੀਡੀਓ ਜਦੋਂ ਕੋਈ ਨਵੀਂ ਜਿਹੀ ਕਿਸੇ ਤਰ੍ਹਾਂ ਇੰਟਰਨੈਟ ਤੇ ਪੈ ਜਾਂਦੀ ਹੈ ਨਾਲੇ ਲੋਕ ਸਵਾਲ ਕਰਨ ਲੱਗ ਪੈਂਦੇ ਕਹਿੰਦੇ ਭਾਈ ਸਾਹਿਬ ਜੀ ਉਹ ਮੱਛੀ ਮੀਟ ਦੀ ਬਹੁਤ ਵੀਡੀਓ ਆ ਰਹੀ ਹੈ ਖਾਣਾ ਚਾਹੀਦਾ ਕਿਦਾਂ ਕਰਨਾ ਚਾਹੀਦਾ ਲਿਖਿਆ ਹੋਇਆ ਮਰਿਆਦਾ ਵਿੱਚ ਬਹੁਤ ਲੋਕ ਤਾਂ ਸਾਡੇ ਕੋਲੋਂ ਸਰਟੀਫਿਕੇਟ ਲੈਣਾ ਚਾਹੁੰਦੇ ਨੇ ਵੀ ਇਹ ਕਹਿ ਦੇਣ ਵੀ ਠੀਕ ਹੈ ਫਿਰ ਅਸੀਂ ਖਾਈ ਜਾਈਏ ਤਸਹਾ ਸੰਗਤ ਇਹ ਲੋਕਾਂ ਦੇ ਸਵਾਲ ਦੇ ਸਵਾਲ ਜਿਹੜੇ ਦਮੱਗੀ ਨੇ ਦੂਜੇ ਕੋਲੋਂ ਸੁਣੇ ਹੋਏ ਨੇ ਤੁਹਾਨੂੰ ਕਰਨਗੇ ਤੋਂ ਤੋਂ ਬਾਅਦ ਕਿਸੇ ਹੋਰ ਨੂੰ ਕਰਨਗੇ ਉਹ ਸਿਰਦਰਦੀ ਦਾ ਕਾਰਨ ਬਣਦੇ ਉਹਨਾਂ ਨੂੰ ਉੱਤਰ ਨਾਲ ਕੋਈ ਮਤਲਬ ਨਹੀਂ ਹੁੰਦਾ ਤਾਂ ਜਦੋਂ ਰਾਜੇ ਦਾ ਸਵਾਲ ਸੁਣਿਆ ਨਾ ਮਹਾਤਮਾ ਸਮਝ ਗਿਆ ਕਿ ਇਹ ਸਵਾਲ ਬੰਦਾ ਦਿਲੋਂ ਕਰਦੇ ਹੈ ਇਹ ਦਿਲੋਂ ਚਾਹੁੰਦਾ ਹੈ ਕਿ ਮੈਨੂੰ ਸੁੱਖ ਮਿਲੇ राजे ने कहा मेरा मन तृप्त तो हो जाए मैं अंदरों सुखी होना चाहना मन बड़ा दुखी है तो महात्मा ने कहा कोई गल नहीं तू मेरे को बैठ बोली ना जुबान तो सिर्फ देखी जा बोली ना जुबान तो सिर्फ देखी जा दोपहर तक तेरिया मुश्किलों का हल हो सकता है राजा बड़ा हैरान होया ਵੀ ਮੁਸ਼ਕਲਾਂ ਦੇ ਹੱਲ ਵਾਸਤੇ ਤਾਂ ਸਮਝਾਉਣਾ ਚਾਹੀਦਾ ਸੀ ਇਹ ਮਹਾਤਮਾ ਕਹਿੰਦਾ ਵੇਖੀ ਚੱਲ ਤੂੰ ਬੋਲੀ ਨਾ ਕੁਝ ਵੀ ਹੁਣ ਤੂੰ ਵੇਖੀ ਚੱਲ ਦੁਪਹਿਰ ਤੱਕ ਤੇਰਾ ਹੱਲ ਹੋ ਸਕਦਾ ਹੈ ਉਹ ਰਾਜਾ ਬਹਿ ਗਿਆ ਮਹਾਤਮ ਆਰਾਮ ਨਾਲ ਬੈਠਾ ਆਪਣਾ ਭਜਨ ਬੰਦਗੀ ਕੀਤੀ ਫਿਰ ਉੱਠਿਆ ਥੋੜਾ ਟਹਿਲਿਆ ਟੁੱਲਿਆ ਉਹਦੇ ਆਸ਼ਰਮ ਵਿੱਚ ਇੱਕਦੋ ਫਲ ਲੱਗੇ ਸੀ ਦਰਖਤ ਸੀ ਫਲਾਂ ਵਾਲੇ ਉਹਨੇ ਫਲ ਖਾਦਾ ਫਿਰ ਆਪਣਾ ਟਹਿਲ ਕੇ ਉਹ ਫਿਰ ਆ ਕੇ ਬਹਿ ਗਿਆ ਰਾਜਾ ਵੇਖ ਰਿਹਾ ਵੇ ਇਹ ਤੇ ਆਪਣੀ ਮौज ਵਿੱਚ ਘੁੰਮੀ ਜਾਂਦਾ ਮੈਂ ਇਹਨੂੰ ਵੇਖ ਕੇ ਕੀ ਸਿੱਖਾਂਗਾ ਥੋੜੀ ਦੇਰ ਬਾਅਦ ਉਹ ਮਹਾਤਮਾ ਨੂੰ ਬਿਹਾਸ ਲੱਗ ਗਈ ਉਹਨੇ ਪਾਣੀ ਪੀਣ ਵਾਸਤੇ ਜਿੱਥੇ ਉਹਦੀ ਝੁੱਗੀ ਬਣੀ ਅੰਦਰੋਂ ਉਹ ਵੱਡੀ ਬਾਲਟੀ ਲੈ ਕੇ ਆਇਆ ਬਾਲਟੀ ਨਾਲੋਂ ਰਸਾ ਬੰਨੇ ਹੋਇਆ ਆਸ਼ਰਮ ਵਿੱਚ ਈ ਉਹਨੇ ਇੱਕ ਛੋਟਾ ਜਿਹਾ ਖੂਹ ਸੀ ਉਹਨੇ ਉਹ ਬਾਲਟੀ ਖੂਹ ਵਿੱਚ ੁੱਟੀ ਰਾਜੇ ਨੂੰ ਲੱਗਾ ਇਹਨੂੰ ਬਿਹਾਸ ਲੱਗੀ ਹੋਣੀ ਹੈ ਜਾਂ ਇਹਨਾਂ ਨੂੰ ਪਾਣੀ ਪੀਣਾ ਹੋਣਾ ਜਾਂ ਇਸ਼ਨਾਨ ਕਰਨਾ ਹੋਣਾ ਹੈ ਕਿਉਂਕਿ ਨੇ ਮੰਦਗੀ ਕਰ ਲਈ ਹੈ ਨਾਮ ਜਪ ਲਿਆ ਟਹਿਲ ਲਿਆ ਘੁੰਮਸਰ ਲਿਆ ਫਲ ਖਾ ਲਿਆ ਹੋ ਸਕਦਾ ਇਸ਼ਨਾਨ ਕਰਨਾ ਹੋਵੇ ਚਲੋ ਰਾਜਾ ਵਿਖੀ ਜਾਂਦਾ ਉਹਨੇ ਖੂਬ ਵਿੱਚ ਬਾਲਟੀ ਸੁੱਟੀ ਜਦੋਂ ਬਾਲਟੀ ਰਸੇ ਨਾਲ ਖਿੱਚ ਕੇ ਬਾਹਰ ਕੱਢੀ ਉਹ ਪਾਣੀ ਦੀ ਭਰ ਕੇ ਨਹੀਂ ਆਈ ਖਾਲੀ ਆ ਗਈ ਪਤਾ ਕਿਉਂ ਬਾਲਟੀ ਦਾ ਥੱਲਾ ਸਾਰਾ ਹੀ ਟੁੱਟਿਆ ਹੋਇਆ ਹੈ ਜਦੋਂ ਤੱਕ ਉੱਪਰ ਬਾਲਟੀ ਆਉਂਦੀ ਹੈ ਖਾਲੀ ਹੋ ਜਾਂਦੀ ਮਹਤਵਨ ਫਿਰ ਬਾਲਟੀ ਸੁੱਟਤ ਨਹੀਂ ਫਿਰ ਭਰਿਆ ਫਿਰ ਖਾਲੀ ਹੋ ਗਈ ਪਾਣੀ ਨਾ ਆਵੇ ਇੱਕ ਵਾਰ ਦੋ ਵਾਰ 10 ਵਾਰ 20 ਵਾਰ ਬਾਲਟੀ ਸੁੱਟੀ ਜਾਂਦਾ ਹੈ ਬਾਲਟੀ ਖਾਲੀ ਆ ਜਾਂਦੀ ਹੈ ਪਾਣੀ ਭਰ ਕੇ ਨਹੀਂ ਆ ਰਿਹਾ ਤਉਹ ਸਾਹਮਣੇ ਬੈਠਾ ਰਾਜਾ ਵੇਖ ਰਿਹਾ ਉਤੋਂ ਰਿਹਾ ਨਹੀਂ ਗਿਆ ਉੱਠ ਕੇ ਚਲਾ ਗਿਆ ਹੱਥ ਜੋੜ ਕੇ ਕਹਿੰਦਾ ਮਹਾਤਮਾ ਜੀ ਮੈਂ ਤੁਹਾਡੀ ਸ਼ਰਤ ਤੋੜ ਰਿਹਾ ਤੁਸੀਂ ਕਿਹਾ ਸੀ ਵੇਖੀ ਜਾਈ ਬੋਲੀ ਨਾ ਪਰ ਮੈਂ ਬੋਲਣ ਤੇ ਮਜਬੂਰ ਹੈ ਤੁਹਾਨੂੰ ਇਸ਼ਨਾਨ ਵਾਸਤੇ ਪਾਣੀ ਚਾਹੀਦਾ ਹੈ ਬਾਲਟੀ ਕੋਈ ਹੋਰ ਲੈ ਲਓ ਪਿਆਸ ਬੁਝਾਣੀ ਹੈ ਬਾਲਟੀ ਕੋਈ ਹੋਰ ਲੈ ਲਓ ਇਹ ਟੁੱਟੀ ਹੋਈ ਬਾਲਟੀ ਹੈ ਇਹਦਾ ਥੱਲਾ ਨਹੀਂ ਹੈ ਇਹਦੇ ਨਾਲ ਪਾਣੀ ਕਦੇ ਬਾਹਰ ਆਏ ਨਹੀਂ ਸਕਦਾ ਤੁਸੀਂ ਦੋ ਵਾਰ ਚਾਰ ਵਾਰ 10 ਵਾਰ 20 ਵਾਰ ਬਾਲਟੀ ਸੁੱਟੀ ਜਾਂਦੇ ਹੋ ਖਾਲੀ ਆ ਰਹੀ ਹੈ ਇਹਦਾ ਥੱਲਾ ਟੁੱਟਿਆ ਹੋਇਆ ਹੈ ਇਹਦੇ ਨਾਲ ਪਾਣੀ ਬਾਹਰ ਨਹੀਂ ਆਏਗਾ ਮੈਂ ਬੋਲਣ ਤੇ ਮਜਬੂਰ ਹੋ ਗਏ ਤੁਸੀਂ ਇਹ ਕੀ ਕਰ ਰਹੇ ਹੋ ਮਹਾਤਮ ਹੱਸ ਪਿਆ ਕਹਿੰਦਾ ਰਾਜਨ ਤੇਰੇ ਦੋਏ ਸਵਾਲਾਂ ਦਾ ਜਵਾਬ ਹੁਣ ਤੈਨੂੰ ਮਿਲ ਜਾਣਾ ਚਾਹੀਦਾ ਇਹ ਕਿਉਂ ਬਾਲਟੀ ਦਾ ਥੱਲਾ ਟੁੱਟਣ ਕਰਕੇ ਪਾਣੀ ਨਾਲ ਭਰਦੀ ਨਹੀਂ ਖੱਲੀ ਆ ਰਹੀ ਹੈ ਤੇ ਉੰਨੀ دیر ਮੈਂ ਪਾਣੀ ਨਾਲ ਤ੍ਰਿਪਤ ਨਹੀਂ ਹੋ ਸਕਦਾ ਜਿੰਨੀ دیر ਬਾਲਟੀ ਵਿੱਚ ਪਾਣੀ ਨਾ ਟਕੇ ਭਾਈ ਜਿੰਨੀ ਮਰਜ਼ੀ ਮਾਇਆ ਰਾਜ ਭਾਗ ਦੁਨੀਆ ਦੇ ਸੁਖ ਸੁਭਦਾ ਦੇ ਸਾਧਨ ਹੋਣ ਜਿੰਨੀ دیر ਬੰਦੇ ਦਾ ਮਨ ਦਾ ਥੱਲਾ ਟੁੱਟਿਆ ਹੋਇਆ ਹੈ ਉਦੇ ਕੋਲ ਬਹੁਤ ਕੁਝ ਹੋ ਕੇ ਵੀ ਉਹ ਤ੍ਰਿਪਤ ਨਹੀਂ ਹੋ ਸਕਦਾ ਮਨ ਦਾ ਥੱਲਾ ਟੁੱਟਿਆ ਹੋਇਆ ਅੰਦਰ ਨਹੀਂ ਕੋਈ ਟਿਕਦਾ ਰਾਜਨ ਮਨ ਭੁੱਖਾ ਹੈ ਬਾਹਰੋਂ ਇਕੱਠਾ ਕਰਕੇ ਤੂੰ ਮਨ ਕਰਕੇ ਸੁਖੀ ਕਿਵੇਂ ਹੋ ਸਕਦਾ ਤੇਰਾ ਮਾਨੀ ਨਹੀਂ ਰਜ ਰਿਹਾ ਸ਼ਰੀਰ ਬੁੱਢਾ ਹੋ ਰਿਹਾ ਤੇਰੇ ਮਨ ਵਿੱਚੋਂ ਵਾਸ਼ਨਾ ਵਿਕਾਰ ਨਹੀਂ ਮੁੱਕੇ ਪਦਾਰਥ ਭੋਗਣ ਦਾ ਰਸ ਨਹੀਂ ਮੁੱਕਿਆ ਅਜੇ ਵੀ ਤੇਰਾ ਦਿਲ ਕਰਦਾ ਹੋਰ ਕੁਝ ਖਾਣਾ ਹੋਰ ਕੋਈ ਨਮਾ ਭੋਜਨ ਨਾ ਤੂੰ ਖਾਣ ਦੇ ਭੋਜਨਾਂ ਤੋਂ ਤ੍ਰਿਪਤ ਹੋਇਆ ਨਾ ਤੂੰ ਦੁਨੀਆਂ ਦੇ ਵਿਸ਼ੇ ਵਿਕਾਰ ਭੋਗਣ ਤੋਂ ਤ੍ਰਿਪਤ ਹੋਇਆ ਨਾ ਤੂੰ ਮਾਇਆ ਵੱਲੋਂ ਤ੍ਰਿਪਤ ਹੋਇਆ ਤੇਰੇ ਮਨ ਦਾ ਥੱਲਾ ਟੁੱਟਿਆ ਹੋਇਆ ਇਹ ਬਾਲਟੀ ਦੀ ਤਰ੍ਹਾਂ ਤੋਂ ਖਾਲੀ ਰਹਿ ਜਾ ਜੇ ਬਾਲਟੀ ਖੱਲੀ ਹੈ ਮੈਂ ਕਿਵੇਂ ਤ੍ਰਿਪਤ ਹੋ ਸਕਨਾ ਜੇ ਤੇਰੇ ਮਨ ਦਾ ਥੱਲਾ ਟੁੱਟਿਆ ਹੋਇਆ ਤਾਂ ਤੇਰਾ ਮਨ ਅੰਦਰੋਂ ਤ੍ਰਿਪਤ ਨਹੀਂ ਹੋ ਸਕਦਾ ਉਹ ਮਹਾਤਮਾ ਦੀ ਗੱਲ ਸੁਣ ਕੇ ਇੱਕਦਮ ਰਾਜੇ ਦਾ ਮਨ ਟਿਕਾਉ ਵਿੱਚ ਆ ਗਿਆ ਇਹ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਵੀ ਸਾਨੂੰ ਸਮਝਾਉਣ ਲਈ ਕਹੀ ਤੁਸੀਂ ਸੁਖਮਨੀ ਸਾਹਿਬ ਵਿੱਚ ਪੜਦੇ ਹੋ ਜੇ ਪਾਠ ਕਰਦੇ ਉੱਥੇ ਮਹਾਰਾਜ ਨੇ ਕਿਹਾ ਸਹਿ ਸਖਟੇ ਲਖ ਕੌ ਉਠ ਧਾਵੇ